ਗੁਰਬਾਣੀ ਦੇ ਵਿੱਚ ਕੁਝ ਪੰਕਤੀਆਂ ਅਸੀਂ ਸਮਝੀਏ। ਜੇ ਸਤਿਗੁਰ ਨੇ ਸਿਹਾਰੀ ਦੇ ਅਰਥ ਕੀਤੇ ਨੇ ਵਿੱਚ, ਭਾਵ ਉਹ ਸਿਹਾਰੀ ਵਰਤੀ ਗਈ ਵਿੱਚ ਅਰਥ ਹੋਣ ਵਾਸਤੇ। ਦਇਆ ਕਰੋ ਬਸੋ ਮਨ ਆਏ। ਹੇ ਪ੍ਰਮਾਤਮਾ ਪਰਮੇਸ਼ਰ ਜੀ, ਤੁਸੀਂ ਦਇਆ ਕਰੋ। ਹੁਣ ਜਿਹੜਾ ਕਰੋ ਹਾਹੇ ਨਾਲ ਆਇਆ, ਇਹ ਕਿਰਿਆਵਾਚੀ ਸ਼ਬਦ ਹੈ ਕਰਨੀ, ਪਰ ਕਿਹਾ ਕਿਹਨੂੰ ਹੈ? ਰੱਬ ਨੂੰ। ਬਸੋ ਵੀ ਕਿਆ ਹੈ? ਕਿਰਿਆਵਾਚੀ ਸ਼ਬਦ। ਤੋ ਜਿੱਥੇ ਦੂਜੇ ਨੂੰ ਸੰਬੋਧਨ ਕਰਤੇ ਹਾਹੇ ਨੂੰ ਔਂਕੜ ਵਰਤੀ ਹੈ ਮਹਾਰਾਜ ਨੇ, ਉੱਥੇ ਨਾਲ ਕਿਰਿਆ ਵਾਸਤੇ ਵੀ ਇਹ ਹਾਹੇ ਨੂੰ ਔਂਕੜ ਵਰਤੀ ਗਈ, ਜਦੋਂ ਕਿਰਿਆਵਾਚੀ ਸ਼ਬਦ ਬਣਦੇ ਨੇ। ਸਤਿਗੁਰ ਕਹਿੰਦੇ ਨੇ ਦਇਆ ਕਰੋ ਬਸੋ ਮਨ ਆਏ। ਕਿੱਥੇ ਬਸੋ? ਮਨ ਵਿੱਚ। ਤੋ ਕਿਆ ਅਰਥ ਬਣਿਆ ਸਿਹਾਰੀ ਦੇ ਨਾਲ? ਮਨ ਵਿੱਚ। ਠੀਕ ਹੈ। ਹਰ ਕੈ ਰੰਗ ਰਤਾ ਮਨ ਗਾਵੈ ਰਸ ਸ਼ਬਦ ਰਵਈਆ। ਹੁਣ ਇੱਥੇ ਹਰ ਕੈ ਰੰਗ ਕਿਆ ਹੈ? ਅਧਿਕਰਣ ਕਾਰਕ, ਹਰੀ ਦੇ ਰੰਗ ਵਿੱਚ, ਠੀਕ ਹੈ ਨਾ? ਮਨ ਜਿਹੜਾ ਪਰਮਾਤਮਾ ਦਾ ਗੁਣ ਗਾਵੇ, ਪਰਮੇਸ਼ਰ ਨੂੰ ਚੇਤੇ ਕਰੇ, ਉਹਦਾ ਨਾਮ ਜਪੇ, ਹਰੀ ਦੇ ਰੰਗ ਦੇ ਵਿੱਚ ਰਚ ਕੇ, ਹੈ ਨਾ, ਬਾਹਰੋਂ ਬਾਹਰੋਂ ਨਹੀਂ। ਤੇ ਫਿਰ ਸ਼ਬਦ ਦਾ ਰਸ ਬਣੇਗਾ, ਸ਼ਬਦ ਦਾ ਰਸ ਆਵੇਗਾ, ਠੀਕ ਹੈ।
ਨਿਜ ਘਰ ਧਾਰ ਚੋਐ ਅਤ ਨਿਰਮਲ, ਜਿਨ ਪੀਆ ਤਿਨ ਹੀ ਸੁਖ ਪਾਇਆ। ਤਿਨ ਹੀ ਸੁਖ ਲਹੀਆ ਹੋਣਾ। ਤਿਨ ਹੀ ਸੁਖ ਲਹੀਆ। ਘਰ, ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਉੱਥੇ ਸਿਹਾਰੀ ਨਹੀਂ ਹੈ, ਉੱਥੇ ਨਿੱਜੀ ਘਰ ਦੀ ਗੱਲ ਹੈ। ਇੱਥੇ ਹੈ ਨਿਜ ਘਰ ਧਾਰ, ਨਿੱਜੀ ਘਰ ਦੇ ਵਿੱਚ ਅੰਮ੍ਰਿਤ ਦੀ ਧਾਰ ਚੋਣੀ। ਤੋ ਘਰ ਦਾ ਅਰਥ ਕਿਆ ਬਣਨਾ? ਘਰ ਵਿੱਚ। ਇਹਨੂੰ ਕਹਿੰਦੇ ਨੇ ਅਧਿਕਰਣ ਕਾਰਕ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਜੇ ਕੋ ਮਨ ਜਾਣੈ ਮਨ ਕੋਏ। ਹੁਣ ਮਨ ਦੇ ਨੰਨੇ ਨਾਲ ਸਿਹਾਰੀ ਹੈ। ਕਿੱਦਾਂ ਮੰਨ ਲਵੇ? ਮਨ ਵਿੱਚ। ਕਿੱਦਾਂ ਮੰਨੇ? ਮਨ ਵਿੱਚ। ਐਸਾ ਨਾਮ ਪ੍ਰਮਾਤਮਾ ਦਾ ਹੈਗਾ। ਸਤਿਗੁਰ ਕਹਿੰਦੇ ਜੇ ਕੋਈ ਮਨ ਵਿੱਚ ਮੰਨ ਕੇ ਇਸ ਗੱਲ ਨੂੰ ਜਾਣੇ, ਠੀਕ ਹੈ ਨਾ? ਤੋ ਫਿਰ ਇੱਥੇ ਮਨ ਦਾ ਅਰਥ ਕਿਆ ਹੈ? ਮਨ ਵਿੱਚ। ਹੁਣ ਤੁਸੀਂ ਇੱਥੇ ਦੇਖੋ, ਇੱਥੇ ਵੀ ਮਨ ਸ਼ਬਦ ਆ ਗਿਆ ਤੇ ਇੱਥੇ ਵੀ ਮਨ ਸ਼ਬਦ ਆ ਗਿਆ ਤੇ ਇੱਥੇ ਘਰ ਆਇਆ, ਇੱਥੇ ਰੰਗ ਆਇਆ। ਹੁਣ ਇਹਨਾਂ 'ਚ ਇੱਕ ਸ਼ਬਦ ਚੁਣ ਲਓ ਜਿਹੜਾ ਮਰਜ਼ੀ। ਚਲੋ ਮਨ ਚੁਣ ਲਓ। ਜਦੋਂ ਇਹ ਕਰਤਾ ਕਾਰਕ ਵਿੱਚ ਹੋਵੇਗਾ ਤਾਂ ਇਹਦੇ ਅਰਥ ਕਿਆ ਬਣਨੇ? ਮਨ ਨੇ। ਇਹ ਕਿਆ ਹੈਗਾ? ਕਰਤਾ ਕਾਰਕ। ਜਦੋਂ ਇਹਦਾ ਕਰਨ ਕਾਰਕ ਹੋਵੇਗਾ ਤਾਂ ਕਿਆ ਹੋਵੇਗਾ? ਹਾਂ, ਮਨ ਨਾਲ ਜਾਂ ਮਨ ਰਾਹੀਂ ਜਾਂ ਮਨ ਦੁਆਰਾ। ਇਹ ਕਿਹੜਾ ਕਾਰਕ ਹੈ?
ਫਿਰ ਇੱਕ ਮਨ, ਜਿਹਦਾ ਅਰਥ ਹੋਵੇ ਤੋਂ, ਮਨ ਤੋਂ, ਤਾਂ ਫਿਰ ਇਹ ਕਿਆ ਹੁੰਦਾ? ਅਪਾਦਾਨ, ਅਪਾਦਾਨ ਕਾਰਕ। ਤੇ ਜੇ ਇਸੇ ਮਨ ਦਾ ਅਰਥ ਹੋ ਸਕਦਾ ਮਨ ਵਿੱਚ, ਹੈ ਨਾ? ਤਾਂ ਇਹ ਕਿਹੜਾ ਕਾਰਨ ਬਣਨਾ? ਅਧਿਕਰਣ ਕਾਰਕ। ਠੀਕ ਆ ਗਈ ਨਾ? ਚਾਹੇ ਇੱਕੋ ਹੀ ਮਨ ਹੈ, ਇਹ ਵੱਖ-ਵੱਖ ਰੂਪਾਂ 'ਚ ਇਸ ਤਰ੍ਹਾਂ ਵਰਤਿਆ ਹੋਇਆ ਸਤਿਗੁਰ ਨੇ ਸਾਨੂੰ ਮਿਲ ਜਾਣਾ ਗੁਰਬਾਣੀ ਦੇ ਵਿੱਚ। ਤਾਂ ਹੁਣ ਤੁਸੀਂ ਇਹ ਖਿਆਲ ਰੱਖਣਾ, ਜਦੋਂ ਵੀ ਬਾਣੀ ਪੜ੍ਹਨੀ, ਤੇ ਉੱਥੇ ਜੇ ਮਨ ਦਾ ਅਰਥ ਮਨ ਨੇ, ਤਾਂ ਕਿਹੜਾ ਕਾਰਕ ਹੈ? ਕਰਤਾ ਕਾਰਕ। ਜੇ ਬਣ ਗਿਆ ਮਨ ਰਾਹੀਂ, ਮਨ ਨਾਲ, ਤਾਂ ਉੱਥੇ ਹੋਵੇਗਾ ਕਰਨ ਕਾਰਕ। ਤੇ ਜੇ ਹੋਵੇਗਾ ਮਨ ਤੋਂ, ਮਨ ਤੋਂ ਮੈਲ ਲਾਹਣੀ ਆ ਜਾਂਦਾ ਸ਼ਬਦ ਗੁਰਬਾਣੀ ਦੇ ਵਿੱਚ, ਤੇ ਫਿਰ ਉੱਥੇ ਅਪਾਦਾਨ ਕਾਰਕ। ਜੇ ਅਰਥ ਆ ਜਾਵੇ ਮਨ ਵਿੱਚ, ਜਿੱਦਾਂ ਇੱਥੇ ਆ ਗਿਆ ਮਨ, ਹੋਏ ਮਨ ਵਿੱਚ ਮੰਨ ਕੇ, ਤੋ ਅਧਿਕਰਨ, ਠੀਕ ਹੈ ਨਾ? ਜਿੱਦਾਂ ਅਸੀਂ ਸ਼ਬਦ ਪੜ੍ਹੇ ਨੇ, ਮੂਰਖ ਮੁਗਧ ਅਗਿਆਨ ਅਵਿਚਾਰੀ, ਤਿਸ ਕੀ ਆਸ ਮਨ ਪ੍ਰਭ ਧਾਰੀ। ਮਨ ਦੇ ਨੰਨੇ ਨੂੰ ਸਿਹਾਰੀ ਲੱਗੀ ਹੋਈ ਹੈ, ਉਹ ਤਾਂ ਸਮਝ ਆਣਾ ਸੁਣ ਕੇ, ਮਨ ਵਿੱਚ, ਉਹ ਵੀ ਅਧਿਕਰਨ ਕਾਰਕ ਹੈ, ਠੀਕ ਹੈ? ਤੋ ਇਸ ਤਰੀਕੇ ਦੇ ਨਾਲ ਇਹਨਾਂ ਲਗਾ ਮਾਤਰਾ ਦਾ ਖਿਆਲ ਅਸੀਂ ਜੇ ਰੱਖਾਂਗੇ, ਸਹੀ ਪੜ੍ਹਾਂਗੇ, ਸਾਨੂੰ ਗੁਰਬਾਣੀ ਬਹੁਤ ਛੇਤੀ ਸਮਝ ਆਣੀ। ਇੱਦਾਂ ਕਹਿ ਲਓ ਮਹਾਰਾਜ ਨੇ ਬਹੁਤ ਕਿਰਪਾ ਕਰ ਦੇਣੀ। ਦਾਅਵਾ ਕੋਈ ਨਹੀਂ ਕਰਨਾ ਕਿ ਜੋ ਮੈਂ ਕਰਦਾ ਠੀਕ ਹੈ, ਇੱਦਾਂ ਨਹੀਂ ਕਹਿਣਾ ਹੈ ਕਦੇ ਵੀ, ਕਿਉਂਕਿ ਗੁਰੂ ਸਾਡਾ ਗੁਰੂ ਗ੍ਰੰਥ ਸਾਹਿਬ ਹੈ। ਅਸੀਂ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਸਿੱਖਣਾ ਹੈ, ਨਾ ਕਿ ਅਸੀਂ ਉਹਨੂੰ ਵਰਤ ਕੇ ਕੋਈ ਦਾਅਵਾ ਕਰਨਾ। ਠੀਕ ਹੈ? ਤੋ ਜਿੰਨੀ ਵੀ ਸਮਝ ਆਉਂਦੀ ਹੈ ਗੁਰਬਾਣੀ ਦੇ ਵਿੱਚੋਂ ਲਈਏ, ਇਹ ਸਾਰੀ ਸਮਝ ਸਾਨੂੰ ਗੁਰਬਾਣੀ ਦੇ ਵਿੱਚੋਂ ਹੀ ਮਿਲਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।